ਮੈਨੂੰ ਲੱਗਦਾ ਤੂੰ ਕੁਛ ਕਰਾਏ ਦੇਣਾ ਹੁਣ, ਸੁਣਿਆ?
ਆ ਦੇਖ ਲੈ, ਬੋਲਦੀ ਪਈ।
ਤੈਨੂੰ ਮੈਂ ਕਹਿੰਦੀ ਨਹੀਂ, ਚੁੱਪ ਕਰ ਜਾ ਦੋ ਮਿੰਟ। ਉਹਨੂੰ ਸਕੂਲੇ ਤੋਂ ਨਿਆਣਿਆਂ ਨੂੰ
ਉਹਨੂੰ ਕਹੋ ਬੱਚੇ ਬੱਸ ਤਾਂ ਬੱਸ ਹੌਲੀ ਚਲਾਵੇ।
ਉਹਨੂੰ ਕਿੰਨੀ ਵਾਰੀ ਕਹਾਂ, ਕਿੰਨੀ ਵਾਰੀ ਕਹਾਂ ਮੈਂ ਉਹਨੂੰ?
ਉਹਨੂੰ ਕਹੋ ਬੱਸ ਹੌਲੀ ਚਲਾਵੇ, ਬੱਚੇ ਡਰ ਰਹੇ ਆ।
ਇੰਨਾ ਬਕਵਾਸਬਾਜ਼ੀ ਨਹੀਂ ਕਰਦੀ।
ਤੈਨੂੰ ਸਿਰਫ ਬੱਸ ਹੌਲੀ ਚਲਾਉਣ ਨੂੰ ਕਹਿ ਰਹੇ ਆ ਕਿ ਹੋਰ ਕੁਛ ਨਹੀਂ, ਸਮਝ ਗਿਆ?
ਇੰਨਾ ਕੋਈ ਲੈਣਾ ਦੇਣਾ ਨਹੀਂ ਤੁਹਾਡਾ, ਇੰਨਾ ਕੋਈ ਲੈਣਾ ਦੇਣਾ ਨਹੀਂ। ਹਾਂ, ਬਕਵਾਸ ਜਿਹੜੀ ਕਰਨੀ ਉੱਥੇ ਕਰ।
ਜ਼ਿਆਦਾ ਨਾ ਟੱਪ।
ਮੇਰਾ ਉੱਥੇ ਕਰੋ ਚੇਅਰਮੈਨ ਨਾਲ ਗੱਲ ਜਿਹੜੀ ਕਰਨੀ। ਮੇਰਾ ਬੱਸ ਡਰਾਈਵਰ ਆ, ਬੱਸ ਦਾ ਮੈਂ ਦੂੰਗਾ।
ਕੁਛ ਨਹੀਂ ਸਿਮਰ, ਸਿਮਰ।
ਤੁਹਾਡਾ ਪੜ੍ਹਾਉਣ ਦਾ ਕੰਮ ਪੜ੍ਹਾਓ, ਬਹਿ ਕੇ ਆਣਾ ਤੇ ਬਹਿ ਕੇ ਜਾਣਾ।
ਤੇ ਤੂੰ
ਸੁਣ ਗਿਆ?
ਇੱਕ ਮਿੰਟ, ਨਿਆਣੇ ਚੜ ਲੈਂਦੇ।
ਬਹਿ ਕੇ ਆਣਾ ਤੇ ਬਹਿ ਕੇ ਜਾਣਾ ਕੰਮ ਹੈ ਤੁਹਾਡਾ।
ਬਾਕੀ ਆ ਗਏ ਨਿਆਣੇ ਆ, ਤੇਰੀ ਭੈਣ ਨੇ ਨਹੀਂ ਜਾਣਾ।
ਬੱਸ ਚਲਾਉਣਾ ਮੇਰਾ ਕੰਮ ਆ।
ਮੈਂ ਆਪਣੇ ਭਰਾ ਨੂੰ ਸੱਦਣ ਲੱਗੀ।
ਬਕਵਾਸ ਕਰਦੀਆਂ ਤੁਸੀਂ।
ਇੱਥੇ ਬੈਠ।
ਦੇਖਿਆ ਹੈ ਤੁਸੀਂ ਕੁਝ ਬਾਹਰ? ਪੰਜਾਬ ਤੋਂ ਬਾਹਰ ਨਿਕਲ ਕੇ ਦੇਖੋ, ਦੁਨੀਆਦਾਰੀ ਦਾ ਪਤਾ ਲੱਗ ਜੂ।
ਤੂੰ ਰੁਕ ਜਾ, ਮੈਂ ਦੱਸਦੀ ਆ।
ਆ ਐਟੀਟਿਊਡ ਆਪਣੇ ਕੋਲ ਰੱਖੋ।
ਕੁਛ ਨਹੀਂ ਸਿਮਰ, ਚੁੱਪ ਚੁੱਪ ਚੁੱਪ।
ਜਿੰਨਾ ਮੈਂ ਵੀ ਪੜ੍ਹਿਆ ਆ, ਪੜ੍ਹਿਆ ਬਹੁਤ ਆ, ਹੰਕਾਰ ਨਹੀਂ ਕੋਈ।
ਸਿਮਰ।
ਹਾਂ, ਹੰਕਾਰ ਨਹੀਂ ਸਾਡੇ ਵਾਂਗੂ। ਸਾਡਾ ਪੜ੍ਹਾਉਣ ਦਾ ਕੰਮ ਆ। ਸੁਣ ਗਿਆ? ਬੋਲਣਾ ਜੇ ਮੈਂ ਆ ਗਿਆ ਨਾ ਆਪਣੀ ਆਈ ਤਾਂ ਪਤਾ ਨਹੀਂ ਨਾ ਤੂੰ।
ਮੰਨੇ, ਗੱਲਬਾਤ, ਚੁੱਪ ਕਰ ਜਾ, ਚੁੱਪ
ਇੰਨਾ ਭੌਂਕੋ ਖੜ ਗਿਆ ਤੁਸੀਂ।
ਮੰਨੇ, ਚੁੱਪ ਕਰ ਜਾ।
ਹੈਂ? ਚਲੋ ਚੁੱਪ ਕਰ ਜਾ। ਬਹਿ ਕੇ ਆਉਣਾ ਤੇ ਬਹਿ ਕੇ ਜਾਣਾ ਤੁਹਾਡਾ ਕੰਮ ਆ। ਬੱਸ ਚਲਾ ਲੈ ਇੱਥੇ ਆ ਕੇ, ਜਿਹੜੀ ਖੜੀ ਆ।
ਉਹ ਮੋਰੇ ਦੇਖ ਤੂੰ ਮੈਨੂੰ, ਉੱਪਰ ਦੇਖ, ਉੱਧਰ ਦੇਖ।
ਤੈਨੂੰ ਚੁੱਪ ਚੁੱਪ।
ਹੌਲੀ ਹੌਲੀ, ਮੇਰਾ ਭਰਾ ਆ ਨਾ, ਹੌਲੀ ਚਲਾ ਲਾ। ਇਹ ਤੂੰ ਭਰਾ ਹੈ, ਮੇਰੀ ਗੱਲ ਸੁਣ, ਭਰਾ ਆ ਨਾ ਮੇਰਾ, ਹੌਲੀ ਬੋਲ, ਹੌਲੀ।
ਮੈਨੂੰ ਨਹੀਂ ਪਤਾ, ਛੇਤੀ ਆ ਸਕੂਲ, ਹੁਣੇ ਪਹੁੰਚ। ਬੇਸ਼ੱਕ ਦੋ ਬੰਦੇ ਨਾਲ ਲੈ ਕੇ ਆਇਓ।
ਬਕਵਾਸ ਆਖੇ ਮੋਰ ਰੱਖਣੀ, ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਤੁਹਾਡਾ।
ਓਏ ਮੰਨੇ, ਚੁੱਪ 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 ਕਰ।
ਵਾਰ ਵਾਰ ਚਪੇੜਾਂ ਸਿੱਧੀਆਂ ਕਰ ਦੂੰ ਕੋਈ। ਉਹ ਬਕਵਾਸ ਕਰਦੀਆਂ ਖਾਣੀਆਂ ਬਹੁਤ ਖਰੀਦਿਆ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਭ ਕੁਝ ਰਿਕਾਰਡ ਹੁੰਦਾ ਪਿਆ, ਕੋਈ ਨਹੀਂ।
ਸਾਲਿਓ ਸੱਤ ਹਜ਼ਾਰ ਤੇ ਬਹਿ ਕੇ ਆਣਾ ਤੇ ਬਹਿ ਕੇ ਜਾਣਾ। ਚੰਗੀ ਖਰੀ ਆ ਨਾ ਬੱਸ ਚਲਾ ਕੇ ਦੱਸ। ਇਹਦੇ ਨਿਆਣੇ ਪੜਾ ਕੇ ਲਾ ਦੂੰ ਮੈਂ, ਪੜਾਈ ਵੀ ਕਰ ਦੂੰ। ਬੱਸ ਚਲਾ ਕੇ ਦੱਸ, ਪੜਾ ਕੇ ਉੱਠਣੇ ਆ ਨਾ, ਪੜਾ ਕੇ ਦੱਸ ਦੂੰ।
ਮੋਰੇ ਦੇਖ ਮੋਰੇ, ਉਹਨੂੰ ਉਹਨੂੰ ਨਾ ਕੁਛ ਕਰ ਦੇ ਜਿਹੜਾ ਮੋਰੇ ਜਾਂਦਾ ਆ।
ਦੱਸੋ ਕੀ ਪੜਾ ਲੈਂਦੇ ਆ ਮੈਨੂੰ? ਬੱਸ ਚਲਾ ਕੇ ਦੱਸ ਜਾ। ਦੇਖੋ,
ਓਏ ਚੁੱਪ ਕਰ ਮੰਨੇ, ਚੁੱਪ ਕਰ, ਚੁੱਪ ਕਰ, ਚੁੱਪ ਕਰ।
ਮੈਨੂੰ ਪਤਾ ਕਿੱਦਾਂ ਕੀਤਾ ਸੀ, ਮੈਨੂੰ ਪਤਾ ਕਿੱਦਾਂ ਕੀਤਾ ਆ। ਚਲਾਇਆ ਤੁਸੀਂ ਤਾਂ ਬੱਸ ਦਾ ਨਿਆਣੇ ਕਿੱਦਾਂ ਬੱਸ ਦਾ ਕਰਾਇਆ ਤੁਸੀਂ ਤਾਂ ਬੱਸ ਦਾ ਕਰਾਇਆ।
ਤੇਰੇ ਹੱਥ ਖੜੇ ਆ, ਤੇਰੇ ਹੱਥ ਖੜੇ ਆ। ਦੋ ਮਿੰਟ ਬਸ, ਦੋ ਮਿੰਟ ਪਹੁੰਚ ਜਾਓ। ਮੈਨੂੰ ਸੇਫ ਬੱਚੇ ਚਾਹੀਦੇ। ਸਕੂਲੇ ਚੁੱਪ ਕਰਕੇ ਪਹੁੰਚੋ। ਦੋ ਮਿੰਟ ਮੈਂ ਉਹਨੂੰ ਕਹਿ ਦਿੱਤਾ ਸੀ।
ਦੁਨੀਆਦਾਰੀ ਦੇਖੀ ਹੋਵੇ, ਭਗਵਾਨ ਨੇ ਕੀ ਕਰੋ।
ਤੂੰ ਚੰਗਾ ਰਹਿ ਜਾਊਗਾ ਨਾ। ਚੁੱਪ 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 ਚੁੱਪ, ਕਿਸੇ ਨੇ ਨਹੀਂ ਰੋਣਾ। ਚੁੱਪ ਪੁੱਤ ਚੁੱਪ, ਮੇਰੇ ਬੱਚਿਓ ਚੁੱਪ ਕਰ ਜਾਓ।
ਉਹ ਸੱਤ ਹਜ਼ਾਰ ਤੇ ਮੁੱਲ ਖਰੀਦ ਲਿਆ ਨੇ ਮੈਨੂੰ ਸਾਲਿਆਂ ਨੇ। ਭੈਣ ਚੋ ਕਰਦੇ ਮੈਨੂੰ ਗੱਲਾਂ ਕਰਕੇ ਤੇ ਬੋਲਦਾ ਹੀ ਨਹੀਂ। ਗੱਲ ਕਰਾਂ ਤਾਂ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ।
ਉਹ ਬੱਸ ਕਰ ਹੁਣ, ਕੀ
ਉਹ ਗੱਲ ਕਰੀ, ਗੱਲ ਕਰਨੀ।